Twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਤਰਨਤਾਰਨ ਸਿਵਲ ਹਸਪਤਾਲ ਦੇ ਗੇਟ ਅੱਗੇ ਸਮੂਹ ਕਰਮਚਾਰੀਆਂ ਨੇ ਪਿਛਲੇ ਗਿਆਰਾਂ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਦੇ ਰੋਸ ਵਿੱਚ ਅਣਮਿੱਥੇ ਸਮੇਂ ਲਈ ਕੀਤੀ ਹੜਤਾਲ। ਉਹਨਾਂ ਨੇ ਕਿਹਾ ਕਿ ਜਿੰਨਾ ਤੱਕ ਸਾਨੂੰ ਸਾਡੀਆਂ ਤਨਖਾਹਾਂ ਨਾ ਮਿਲੀਆਂ ਤਾਂ ਸਾਡੇ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਤੁਹਾਡਾ?
ਮੈਂ ਭਾਜੀ ਵਰਿੰਦਰ ਸਿੰਘ ਆ ਜੀ, ਸਿਵਲ ਹਸਪੀਟਲ ਤਰਨਤਾਰਨ ਅਸੀਂ ਜੋਬ ਕਰਦੇ ਹਾਂ ਤੇ ਅਸੀਂ ਤਕਰੀਬਨ ਤੀਹ ਪੈਂਤੀ ਜਾਣੇ ਹੈਗੇ ਆ ਕਿ ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਜੀ, ਗਿਆਰਾਂ ਗਿਆਰਾਂ ਮਹੀਨੇ ਹੋ ਗਏ ਆ। ਤੇ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜੀ, ਸਿਵਲ ਸਰਜਨ ਸਾਹਿਬ ਨੂੰ ਵੀ ਤੇ ਐਸਐਮਓ ਸਾਹਿਬ ਨੂੰ ਵੀ। ਬਸ ਉਹ ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਉਂਦੇ ਆ ਕਿ ਇੱਕ ਦੋ ਦਿਨਾਂ ਤੱਕ ਤੁਹਾਡਾ ਕਰ ਦਿੰਦੇ ਆ ਜੀ, ਪਰ ਸਾਡੀ ਕੋਈ ਤਨਖਾਹ ਪੈਂਦੀ ਨਹੀਂ ਅਜੇ ਤੱਕ, ਕੋਈ ਨਹੀਂ ਪਈ ਜੀ। ਤੇ ਕੱਲ੍ਹ ਅਸੀਂ ਡੀਸੀ ਸਾਹਿਬ ਕੋਲ ਫੇਰ ਗਏ ਹਾਂ। ਡੀਸੀ ਸਾਹਿਬ ਆਂਦੇ ਆ ਕਿ ਅਸੀਂ ਗੱਲ ਕੀਤੀ ਆ ਉੱਪਰ, ਸਾਡੇ ਸਿਵਲ ਸਰਜਨ ਸਾਹਿਬ ਨਾਲ ਵੀ ਗੱਲ ਕੀਤੀ ਆ, ਤੇ ਜਦੋਂ ਕੋਈ ਹੱਲ ਹੁੰਦਾ ਤੇ ਫਿਰ ਤੁਹਾਨੂੰ ਦੱਸ ਦਾਂਗੇ। ਤੇ ਫਿਰ ਸਾਨੂੰ ਇੰਨਾ ਚਿਰ ਸੁ- ਅਹ ਇੰਨਾ ਚਿਰ ਰੁਕ ਕੇ ਵੀ ਸਾਨੂੰ ਫਿਰ ਧਰਨੇ ਤੇ ਅੱਜ ਬਹਿਣਾ ਪਿਆ ਵਾ। ਤੇ ਜਿੰਨਾ ਚਿਰ ਤੱਕ ਸਾਡੀਆਂ ਤਨਖਾਹਾਂ ਕੰਪਲੀਟ ਨਾ ਹੋਣਗੀਆਂ, ਅਸੀਂ ਇੱਦਾਂ ਹੀ ਧਰਨੇ ਤੇ ਬੈਠੇ ਰਵਾਂਗੇ। ਉਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ।
ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਨਵਜਿੰਦਰਪਾਲ ਸਿੰਘ ਹੈ। ਸਰ, ਮੈਂ ਤਰਨਤਾਰਨ ਸਿਵਲ ਹਸਪੀਟਲ ਜੌਬ ਕਰਦਾ ਹਾਂ। ਸਰ, ਸਾਨੂੰ ਗਿਆਰਾਂ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਅਸੀਂ ਅੱਜ ਤੋਂ ਹਫ਼ਤਾ ਇੱਕ ਪਹਿਲਾਂ ਐਸਐਮਓ ਸਰ, ਸਿਵਲ ਸਰਜਨ ਸਾਹਿਬ, ਡੀਸੀ ਸਾਹਿਬ ਕੋਲ ਗਏ ਸੀ, ਪਰ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ, ਪਰ ਸਾਡੀਆਂ ਤਨਖਾਹਾਂ ਦਾ ਹੱਲ ਨਹੀਂ ਹੋਇਆ।
ਕਿਹੜੀ ਜੋਬ ਤੇ ਕੰਮ ਕਰਦੇ ਜੀ?
ਸਰ, ਮੈਂ ਪੀਐਸਏ ਪਲਾਂਟ ਆਪਰੇਟਰ ਹਾਂ।
ਤੇ ਕੀ ਮੰਗ ਕਰਦੇ ਹੋ?
ਸਰ, ਮੰਗ ਕਰਦੇ ਹਾਂ ਕਿ ਸਾਡੀਆਂ ਤਨਖਾਹਾਂ ਦਾ ਹੱਲ ਕੀਤਾ ਜਾਵੇ। ਜੇਕਰ ਸਾਡੀਆਂ ਤਨਖਾਹਾਂ ਦਾ ਹੱਲ ਨਹੀਂ ਹੁੰਦਾ ਤੇ ਅਸੀਂ ਹੁਣ ਹੜਤਾਲ ਤੇ ਬੈਠੇ ਰਵਾਂਗੇ।
ਜਦੋਂ ਪਾਰਲੀਮੈਂਟ ਇਲੈਕਸ਼ਨ ਆ ਰਹੀ ਆਉਂਦੇ ਦਿਨਾਂ ਦੀ?
ਸਰ, ਅਸੀਂ ਕੋਈ ਵਿਰੋਧ ਕਰਾਂਗੇ।
ਫੁੱਲ?
ਫੁੱਲ ਵਿਰੋਧ।